ਲੋ ਵੀ ਦੋਸਤੋ, ਅੱਠ ਨਗ ਵਿਕਾਊ ਆ ਜੀ। ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਦੋਸਤੋ ਅੱਠ ਇਹ ਕੱਟੀਆਂ ਵਿਕਾਊ ਆ ਜੀ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਸਾਰੀ ਦਿਖਾਤੀ, ਮੋਹਰਾ ਨਸਲ, ਨੀਲੀ ਰਾਵੀ, ਬੂਰੀਆਂ, ਬੂਰੀਆਂ ਦੇ ਵਿੱਚ ਨੀਲੀ ਰਾਵੀ ਦਿਖਾਤੀਆਂ ਦੋਸਤੋ। ਪਹਿਲੇ ਨੰਬਰ ਤੇ ਇੱਕ ਬਹੁਤ ਸੋਹਣਾ ਦੋਸਤੋ ਟੇਢੇ ਕੱਟ ਵਾਲਾ ਕੱਟਾ ਤੁਹਾਨੂੰ ਦਿਖਾਇਆ, ਜਿਹਦੇ ਵਿੱਚ ਸਾਰੀ ਮਾਰਕਿੰਗ ਹੋਊਗੀ ਦੋਸਤੋ। ਤੇ ਇਹ ਤਕਰੀਬਨ ਦੋਸਤੋ 14-15 ਮਹੀਨੇ ਉਮਰ ਹੈ। ਬਾਈ ਕਹਿੰਦਾ ਵੀ ਫਾਰਮ ਦੇ ਵਿੱਚੋਂ ਖੁੱਲਾ ਹੀ ਖਰੀਦਿਆ ਤੇ ਖੁੱਲਾ ਹੀ ਇੱਥੇ ਇਹਨੂੰ ਛੱਡਿਆ ਵਿਆ, ਠੀਕ ਹੈ। ਤੇ ਇਸ ਤੋਂ ਇਲਾਵਾ ਦੋਸਤੋ ਇਧਰਲੇ ਪਾਸੇ ਸੱਤ ਨਗ ਇਹ ਝੋਟੀਆਂ ਦੇ ਹੋਣਗੇ ਪਏ। ਦੂਜੇ ਨੰਬਰ ਤੇ ਜਿਹੜੀ ਝੋਟੀ ਤੁਹਾਨੂੰ ਦਿਖਾਈ ਹੈ, ਨੀਲੀ ਰਾਵੀ ਨਸਲ ਦੇ ਵਿੱਚ, 20 ਮਹੀਨੇ ਉਮਰ ਹੈ, ਸਾਰੀ ਮਾਰਕਿੰਗ ਹੋਊਗੀ, ਦੰਦੋਂ ਖੀਰੀ ਹੈ। ਵੈਸੇ ਵੱਡੇ ਵੀਡੀਓ 'ਚ ਸਾਰੇ ਨਗ ਹੀ ਤੁਹਾਨੂੰ ਤੋਰ ਕੇ ਦਿਖਾਤੇ। ਤੀਜੇ ਨੰਬਰ ਤੇ ਜਿਹੜੀ ਦੋਸਤੋ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ, ਨੀਲੀ ਰਾਵੀ ਨਸਲ ਦੇ ਵਿੱਚ ਹੈ, ਸਾਰੀ ਪ੍ਰੋਪਰ ਮਾਰਕਿੰਗ ਹੋਊਗੀ, ਅੱਖਾਂ ਦੇ ਵਿੱਚ ਦੋਸਤੋ ਵਾਈਟਨੈਸ ਹੋਊਗੀ ਤੇ ਸਿੰਗ ਸੁੰਗ ਗੋਲਾਈ ਦੇ ਵਿੱਚ ਕਰਦੀ ਆਉਂਦੀ। ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ, 14-15 ਮਹੀਨੇ ਉਮਰ ਹੈ। ਚੌਥੇ ਨੰਬਰ ਤੇ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਜਿਹੜੀ ਦਿਖਾਈ ਹੈ ਬੂਰੀ, ਇਹ ਵੀ ਤਕਰੀਬਨ 14-15 ਮਹੀਨੇ ਉਮਰ ਹੈ, ਕੱਦ ਕਾਠ ਸੋਹਣਾ, ਥਣ ਝੋਲੀ ਚੰਗੀ ਹੈ ਤੇ ਸਿੰਗ ਕੁੰਡਿਆਂ ਦੀ ਹੋਊਗੀ। ਇਹ ਤਾਂ ਤੁਹਾਨੂੰ ਚੌਥੇ ਨੰਬਰ ਤੇ ਦੋਸਤੋ ਦਿਖਾਈ ਹੈ। ਪੰਜਵੇਂ ਨੰਬਰ ਤੇ ਜਿਹੜੀ ਦੋਸਤੋ ਸੁਨਹਿਰੀ ਰੰਗ ਦੀ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ, ਇਸ ਕੱਟੀ ਨੂੰ ਵੀ ਦੋਸਤੋ ਥਣ ਝੋਲੀ ਬਹੁਤ ਕਮਾਲ ਦੀ ਲੱਗੀ ਹੈ। ਨੀਲੀ ਰਾਵੀ ਨਸਲ ਦੀਆਂ ਨਿਸ਼ਾਨੀਆਂ ਪੂਰੀਆਂ ਕਰਦੀ, ਸਿੰਗ ਦੋਸਤੋ ਗੋਲਾਈ ਦੇ ਵਿੱਚ, ਅੱਖਾਂ ਉੱਖਾਂ ਦੇ ਵਿੱਚ ਜਵਾਬ ਹੋਣਗੇ। ਇਹ ਤਕਰੀਬਨ ਤੁਹਾਨੂੰ ਪੰਜਵੇਂ ਨੰਬਰ ਤੇ ਦੋਸਤੋ ਦਿਖਾਤੀ ਹੈ। ਇਧਰੋਂ ਦੋਸਤੋ ਛੇਵੇਂ ਨੰਬਰ ਤੇ ਜਿਹੜੀ ਕੱਟੀ ਦੋਸਤੋ ਬੂਰੀ ਤੁਹਾਨੂੰ ਦਿਖਾਈ ਹੈ, ਇਹ ਵੀ ਤੁਹਾਨੂੰ ਪਸੰਦ ਆਊਗੀ। ਗੋਲ ਜੇ ਪਿੰਡੇ ਦੀ ਹੈ, ਚੰਗੀ ਸਵੀ ਹੈ ਤੇ ਰਾਜੀ ਹੈ ਕੱਟੀ ਦੋਸਤੋ, ਬਿਲਕੁਲ ਚੱਕਵੇਂ ਪਿੱਠ ਪੁੜੇ ਦੀ ਹੋਊਗੀ ਦੋਸਤੋ। ਛੇਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ। ਇਧਰੋਂ ਸੱਤਵੇਂ ਨੰਬਰ ਤੇ ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੀ ਕੱਟੀ ਦੋਸਤੋ ਦਿਖਾਈ ਹੈ ਤੁਹਾਨੂੰ, ਸਾਰੀ ਪ੍ਰੋਪਰ ਮਾਰਕਿੰਗ ਹੋਊਗੀ, ਅੱਖਾਂ ਉੱਖਾਂ ਇਸ ਕੱਟੀ ਦੀਆਂ ਦੋਸਤੋ ਦੋਵੇਂ ਵਾਈਟ ਹੋਣਗੀਆਂ ਤੇ ਸਿੰਗ ਗੋਲਾਈ ਦੇ ਵਿੱਚ ਹੈ। ਇਹ ਤੁਹਾਨੂੰ ਸੱਤਵੇਂ ਨੰਬਰ ਤੇ ਦਿਖਾਈ ਤੇ ਥਣ ਚਾਰ ਨਿਖੜਵੇ ਹੋਣਗੇ। ਅੱਠਵੇਂ ਨੰਬਰ ਵਾਲੀ ਕੱਟੀ ਦੋਸਤੋ ਮੁਰ੍ਹਾ ਨਸਲ ਦੇ ਵਿੱਚ ਹੈ, ਸਿੰਗਾਂ ਤੋਂ ਮੀਣੀ ਆ, ਦੋਵੇਂ ਸਿੰਗ ਇਸ ਕੱਟੀ ਦੇ ਦੋਸਤੋ ਹਿਲਦੇ ਆ। ਥਣ ਝੋਲੀ ਇਹਨੂੰ ਵੀ ਚੰਗੀ ਐਂਡ ਤੇ ਤੁਹਾਨੂੰ ਦਿਖਾਈ ਹੈ। ਇਧਰੋਂ ਦੋਸਤੋ ਸਾਰੇ ਨਗ ਹੀ ਤੁਹਾਨੂੰ ਤੋਰ ਕੇ ਦਿਖਾਏ, ਜੇ ਕੋਈ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਧੰਨਵਾਦ ਦੋਸਤੋ ਸ਼ਾਰਟ ਵੀਡੀਓ ਦੇਖਣ ਲਈ।